ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਇੱਕ ਨਵੀਂ ਕਹਾਣੀ। ਮਨਦੀਪ ਜਦੋਂ ਸ਼ਾਪਿੰਗ ਕਰਕੇ ਘਰ ਆਈ ਤਾਂ ਉਸਦੇ ਹੱਥਾਂ ਵਿੱਚ ਬਹੁਤ ਸਾਰੇ ਲਿਫਾਫੇ ਸੀ, ਜਿਨ੍ਹਾਂ ਨੂੰ ਵੇਖ ਕੇ ਉਸਦੇ ਪਤੀ ਨੇ ਪੁੱਛਿਆ, ਇਹ ਸਭ ਕੀ ਹੈ ਮਨਦੀਪ, ਤੂੰ ਅੱਜ ਫਿਰ ਸ਼ਾਪਿੰਗ ਕਰਕੇ ਆਈ ਐਂ? ਕੀ ਦੱਸਾਂ ਰਾਜਵੀਰ, ਅੱਜ ਤਾਂ ਬਹੁਤ ਭਾਰੀ ਸੇਲ ਲੱਗੀ ਸੀ। ਇਸ ਦੇ ਬਾਰੇ ਵਿੱਚ ਮੈਨੂੰ ਵੀ ਨਹੀਂ ਪਤਾ ਸੀ। ਉਹ ਤਾਂ ਕੱਲ੍ਹ ਮਿਸਿਜ਼ ਜਿੰਦਲ ਨੇ ਪਾਰਟੀ ਵਿੱਚ ਦੱਸਿਆ ਸੀ। ਵਧੀਆ ਬ੍ਰਾਂਡਡ ਕੱਪੜੇ ਅਤੇ ਮੇਕਅਪ ਦਾ ਸਮਾਨ ਬਹੁਤ ਹੀ ਘੱਟ ਰੇਟ 'ਤੇ ਮਿਲ ਗਿਆ। ਮੈਂ ਤਾਂ ਇਹ ਸਭ ਦੇਖ ਕੇ ਆਪਣੇ ਆਪ ਨੂੰ ਰੋਕ ਨਾ ਸਕੀ। ਆਹ ਦੇਖੋ, ਕਿੰਨੀ ਸੋਹਣੀ ਡਰੈਸ ਹੈ, ਅੱਧੇ ਮੁੱਲ ਵਿੱਚ ਮਿਲੀ ਐ। ਮਨਦੀਪ ਦੀ ਗੱਲ ਸੁਣ ਕੇ ਰਾਜਵੀਰ ਗੁੱਸੇ ਵਿੱਚ ਬੋਲਿਆ, ਤੇਰੀ ਇਹ ਫਜ਼ੂਲ ਖਰਚੀ ਕਦੋਂ ਖਤਮ ਹੋਵੇਗੀ? ਮਨਦੀਪ, ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਕਿ ਇਹਨਾਂ ਬੇਕਾਰ ਚੀਜ਼ਾਂ ਵਿੱਚ ਪੈਸਾ ਖਰਾਬ ਨਾ ਕਰਿਆ ਕਰ। ਹੁਣ ਤਾਂ ਇਹ ਤੇਰਾ ਰੋਜ਼ ਦਾ ਹੀ ਕੰਮ ਹੋ ਗਿਆ। ਰਾਜਵੀਰ ਨੂੰ ਗੁੱਸੇ ਵਿੱਚ ਦੇਖ ਕੇ ਮਨਦੀਪ ਕਹਿਣ ਲੱਗੀ ਕਿ ਮੇਰੀਆਂ ਸਾਰੀਆਂ ਸਹੇਲੀਆਂ ਹਰ ਪਾਰਟੀ ਵਿੱਚ ਮਹਿੰਗੇ-ਮਹਿੰਗੇ ਕੱਪੜੇ ਅਤੇ ਗਹਿਣੇ ਪਹਿਨ ਕੇ ਆਉਂਦੀਆਂ ਹਨ। ਮੈਨੂੰ ਵੀ ਸਜਣ ਸੰਵਰਨ ਦਾ ਸ਼ੌਕ ਹੈ। ਜਵੈਲਰੀ ਨਾ ਸਹੀ, ਪਰ ਮੈਂ ਆਪਣੀ ਪਸੰਦ ਦੇ ਕੱਪੜੇ ਤਾਂ ਖਰੀਦ ਹੀ ਸਕਦੀ ਹਾਂ। ਮਨਦੀਪ ਨੇ ਥੋੜ੍ਹਾ ਨਾਰਾਜ਼ ਹੁੰਦੇ ਹੋਏ ਕਿਹਾ। ਮਨਦੀਪ ਦੀ ਗੱਲ ਸੁਣ ਕੇ ਰਾਜਵੀਰ ਦਾ ਗੁੱਸਾ ਸੱਤਵੇਂ ਆਸਮਾਨ 'ਤੇ ਪਹੁੰਚ ਗਿਆ ਤੇ ਕਹਿਣ ਲੱਗਿਆ ਕਿ ਤੂੰ ਸਹੇਲੀਆਂ ਦੀ ਦੇਖਾ-ਦੇਖੀ ਵਿੱਚ ਆਪਣਾ ਘਰ ਬਰਬਾਦ ਕਰ ਦੇਵੇਂਗੀ। ਤੈਨੂੰ ਅੰਦਾਜ਼ਾ ਵੀ ਹੈ, ਸਾਡੇ ਬੱਚੇ ਜਿਸ ਸਕੂਲ ਵਿੱਚ ਪੜ੍ਹਦੇ ਹਨ, ਉਸ ਸਕੂਲ ਵਾਲਿਆਂ ਨੇ ਫੀਸ ਬਹੁਤ ਵਧਾ ਦਿੱਤੀ ਹੈ। ਤੇਰੀ ਇਹ ਫਜ਼ੂਲ ਖਰਚੀ ਮੈਨੂੰ ਨੰਗ ਕਰ ਦੇਵੇਗੀ। ਮਨਦੀਪ ਨੇ ਥੋੜ੍ਹੀ ਨਾਰਾਜ਼ਗੀ ਦਿਖਾਉਂਦੇ ਹੋਏ ਕਿਹਾ ਕਿ ਕੀ ਮੈਂ ਆਪਣੀ ਪਸੰਦ ਦਾ ਕੁਝ ਪਹਿਨ ਵੀ ਨਹੀਂ ਸਕਦੀ? ਮਨਦੀਪ ਤੇ ਰਾਜਵੀਰ ਬਹਿਸ ਕਰਨ ਲੱਗੇ। ਉਹਨਾਂ ਦੀ ਬਹਿਸ ਚੱਲ ਰਹੀ ਸੀ ਤਾਂ ਮਨਦੀਪ ਦੇ ਪਾਪਾ ਦਾ ਫੋਨ ਆਇਆ। ਮਨਦੀਪ ਨੇ ਆਪਣੇ ਪਾਪਾ ਦਾ ਹਾਲ ਚਾਲ ਪੁੱਛਿਆ ਤਾਂ ਅੱਗੋਂ ਉਸਦੇ ਪਾਪਾ ਨੇ ਕਿਹਾ ਕਿ ਮੇਰੀ ਥੋੜ੍ਹੀ ਤਬੀਅਤ ਖਰਾਬ ਹੈ, ਚੈੱਕਅਪ ਕਰਵਾਉਣ ਬਾਰੇ ਸੋਚ ਰਿਹਾ ਸੀ, ਪਰ ਇਕੱਲਾ ਕਿਵੇਂ ਜਾਵਾਂ? ਅਸਲ ਵਿੱਚ ਮਨਦੀਪ ਆਪਣੇ ਮਾਂ-ਬਾਪ ਦੀ ਇਕਲੌਤੀ ਧੀ ਸੀ। 4 ਮਹੀਨੇ ਪਹਿਲਾਂ ਮਨਦੀਪ ਦੀ ਮੰਮੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਸੀ। ਮਨਦੀਪ ਨੇ ਆਪਣੇ ਪਾਪਾ ਨੂੰ ਕਿਹਾ ਕਿ ਤੁਸੀਂ ਤਾਇਆ ਜੀ ਦੇ ਬੇਟੇ ਨੂੰ ਨਾਲ ਲੈ ਕੇ ਡਾਕਟਰ ਕੋਲ ਚਲੇ ਜਾਓ, ਮੈਂ ਉਹਨਾਂ ਨੂੰ ਫੋਨ ਕਰ ਦਿੰਦੀ ਹਾਂ। ਮਨਦੀਪ ਦੇ ਪਾਪਾ ਨੇ ਕਿਹਾ ਕਿ ਧੀਏ, ਉਹ ਤਾਂ ਆਪਣੀ ਪਤਨੀ ਅਤੇ ਬੱਚਿਆਂ ਨੂੰ ਲੈ ਕੇ ਘੁੰਮਣ ਫਿਰਨ ਗਿਆ। ਮਨਦੀਪ ਨੇ ਆਪਣੇ ਪਾਪਾ ਨੂੰ ਕਿਹਾ ਕਿ ਤੁਸੀਂ ਆਰਾਮ ਕਰੋ, ਮੈਂ ਤੁਹਾਨੂੰ ਰੁਕ ਕੇ ਫੋਨ ਕਰਦੀ ਹਾਂ। ਮਨਦੀਪ ਨੇ ਆਪਣੇ ਪਾਪਾ ਨਾਲ ਗੱਲ ਕਰਕੇ ਰਾਜਵੀਰ ਨੂੰ ਕਿਹਾ ਕਿ ਪਾਪਾ ਬਿਮਾਰ ਹਨ, ਤਾਇਆ ਜੀ ਦੇ ਪਰਿਵਾਰ ਵਾਲੇ ਕਿਤੇ ਘੁੰਮਣ ਲਈ ਗਏ ਹਨ। ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣ ਵਾਲਾ ਕੋਈ ਨਹੀਂ। ਘਰ ਵਿੱਚ ਪਾਪਾ ਦੀ ਦੇਖਭਾਲ ਕਰਨ ਵਾਲਾ ਵੀ ਕੋਈ ਨਹੀਂ। ਮੈਨੂੰ ਲੱਗਦਾ ਹੈ ਸਾਨੂੰ ਪਾਪਾ ਨੂੰ ਆਪਣੇ ਕੋਲ ਲੈ ਆਉਣਾ ਚਾਹੀਦਾ ਹੈ। ਰਾਜਵੀਰ ਨੇ ਮਨ ਹੀ ਮਨ ਸੋਚਿਆ। ਹੁਣ ਇੱਕ ਹੋਰ ਖਰਚ? ਮਨਦੀਪ, ਉਹ ਕੀ ਹੈ ਨਾ, ਮੌਸਮ ਬਦਲ ਰਿਹਾ, ਜਿਸ ਦੇ ਕਾਰਨ ਥੋੜ੍ਹੀ ਬਹੁਤ ਤਬੀਅਤ ਤਾਂ ਖਰਾਬ ਹੋ ਹੀ ਜਾਂਦੀ ਹੈ। ਸ਼ਹਿਰ ਵਿੱਚ ਪ੍ਰਦੂਸ਼ਣ ਬਹੁਤ ਹੈ। ਕੀ ਪਤਾ ਪਾਪਾ ਦਾ ਪਿੰਡ ਵਿੱਚੋਂ ਇੱਥੇ ਆ ਕੇ ਜੀਅ ਲੱਗੇ ਜਾਂ ਨਾ। ਉਹਨਾਂ ਨੂੰ ਬੇਵਜ੍ਹਾ ਤੰਗ ਕਰਨਾ ਠੀਕ ਨਹੀਂ। ਮਨਦੀਪ ਰਾਜਵੀਰ ਦੀ ਗੱਲ ਸੁਣ ਕੇ ਚੁੱਪ ਕਰ ਗਈ, ਪਰ ਉਸਦੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਹ ਆਪਣੇ ਪਾਪਾ ਬਾਰੇ ਸੋਚ ਕੇ ਬਹੁਤ ਪਰੇਸ਼ਾਨ ਹੋ ਰਹੀ ਸੀ। ਰਾਜਵੀਰ ਨੇ ਕਿਹਾ, ਮਨਦੀਪ, ਮੈਂ ਤੇਰੀ ਪਰੇਸ਼ਾਨੀ ਸਮਝਦਾ ਹਾਂ, ਪਰ ਬੁਢਾਪੇ ਵਿੱਚ ਆ ਕੇ ਇਹ ਸਭ ਚੱਲਦਾ ਰਹਿੰਦਾ ਹੈ। ਤੂੰ ਪਾਪਾ ਦਾ ਫੋਨ ਕਰਕੇ ਹਾਲ-ਚਾਲ ਪੁੱਛਦੀ ਰਿਹਾ ਕਰ। ਜੇਕਰ ਉਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੈ ਤਾਂ ਤੂੰ ਹੀ ਪਿੰਡ ਚਲੀ ਜਾ। ਇਸ ਤਰ੍ਹਾਂ 2 ਦਿਨ ਲੰਘ ਗਏ। ਜਦੋਂ ਤੀਜੇ ਦਿਨ ਮਨਦੀਪ ਨੇ ਆਪਣੇ ਪਾਪਾ ਨੂੰ ਫੋਨ ਕੀਤਾ ਤਾਂ ਉਸਦੇ ਪਾਪਾ ਨੇ ਕਿਹਾ ਕਿ ਧੀਏ, ਦਵਾਈ ਨਾਲ ਕੋਈ ਫਰਕ ਨਹੀਂ ਪਿਆ। ਮੈਂ ਸੋਚ ਰਿਹਾ ਹਾਂ ਕਿ ਕਿਸੇ ਹੋਰ ਡਾਕਟਰ ਨੂੰ ਦਿਖਾ ਲਵਾਂ, ਪਰ ਇਕੱਲੇ ਜਾਣ ਵਿੱਚ ਮੁਸ਼ਕਲ ਹੋ ਰਹੀ ਹੈ। ਤੁਸੀਂ ਚਿੰਤਾ ਨਾ ਕਰੋ ਪਾਪਾ, ਮੈਂ ਹੀ ਕੁਝ ਕਰਦੀ ਹਾਂ। ਆਪਣੇ ਪਾਪਾ ਨਾਲ ਗੱਲ ਕਰਨ ਤੋਂ ਬਾਅਦ ਮਨਦੀਪ ਰਾਜਵੀਰ ਕੋਲ ਆਈ ਤੇ ਕਿਹਾ, ਮੇਰੇ ਪਾਪਾ ਦੀ ਤਬੀਅਤ ਵਿੱਚ ਕੋਈ ਸੁਧਾਰ ਨਹੀਂ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਆ ਜਾਓ। ਮਨਦੀਪ, ਮੈਂ ਸਮਝਦਾ ਹਾਂ ਕਿ ਪਾਪਾ ਮੁਸ਼ਕਲ ਵਿੱਚ ਹਨ, ਪਰ ਮੇਰੇ ਦਫ਼ਤਰ ਦਾ ਕੰਮ ਬਹੁਤ ਜ਼ਿਆਦਾ ਹੈ, ਮੈਂ ਤਾਂ ਨਹੀਂ ਜਾ ਸਕਦਾ। ਪਾਪਾ ਨੂੰ ਕਹੋ ਕਿ ਉੱਥੇ ਹੀ ਕਿਸੇ ਹੋਰ ਡਾਕਟਰ ਤੋਂ ਦਵਾਈ ਲੈ ਲੈਣ। ਰਾਜਵੀਰ ਦੀ ਗੱਲ ਸੁਣ ਕੇ ਮਨਦੀਪ ਚੁੱਪਚਾਪ ਰਸੋਈ ਵਿੱਚ ਜਾ ਕੇ ਕੰਮ ਕਰਨ ਲੱਗ ਪਈ। ਰਾਜਵੀਰ ਅਖਬਾਰ ਪੜ੍ਹਦਾ ਹੋਇਆ ਆਪਣੇ ਆਪ ਹੀ ਬੋਲਣ ਲੱਗਿਆ ਕਿ ਹੱਦ ਹੋ ਗਈ। ਇਸ ਦੇ ਪਾਪਾ ਤਾਂ ਰੋਜ਼ ਹੀ ਫੋਨ ਕਰਕੇ ਸਾਨੂੰ ਆਉਣ ਲਈ ਕਹਿ ਦਿੰਦੇ ਹਨ। ਸਾਡੇ ਕੋਲ ਇੰਨਾ ਫਾਲਤੂ ਟਾਈਮ ਕਿੱਥੇ ਹੈ? ਜੇਕਰ ਬਿਮਾਰ ਹਨ ਤਾਂ ਖੁਦ ਹੀ ਡਾਕਟਰ ਕੋਲ ਕਿਉਂ ਨਹੀਂ ਚਲੇ ਜਾਂਦੇ? ਮਨਦੀਪ ਵੀ ਉਹਨਾਂ ਨੂੰ ਇੱਥੇ ਲਿਆਉਣ ਦਾ ਸੋਚ ਰਹੀ ਹੈ। ਮੈਂ ਕਿਹੜਾ ਉਸਦੇ ਪਿਓ ਦਾ ਠੇਕਾ ਲੈ ਰੱਖਿਆ। ਰਾਜਵੀਰ ਦਫ਼ਤਰ ਚਲਾ ਗਿਆ। ਮਨਦੀਪ ਜਲਦੀ-ਜਲਦੀ ਘਰ ਦੇ ਕੰਮ ਨਿਪਟਾਉਣ ਲੱਗੀ। ਥੋੜ੍ਹੇ ਟਾਈਮ ਬਾਅਦ ਮਨਦੀਪ ਦੀ ਕਿਰਾਏਦਾਰ ਉਸ ਕੋਲ ਆਈ। ਉਸ ਨੂੰ ਉਦਾਸ ਦੇਖ ਕੇ ਪੁੱਛਣ ਲੱਗੀ ਕਿ ਕੀ ਹੋਇਆ ਹੈ, ਤੁਸੀਂ ਉਦਾਸ ਲੱਗ ਰਹੇ ਹੋ? ਮਨਦੀਪ ਨੇ ਦੱਸਿਆ ਕਿ ਭੈਣੇ, ਮੇਰੇ ਪਾਪਾ ਦੀ ਸਿਹਤ ਖਰਾਬ ਹੈ, ਉਹਨਾਂ ਨੂੰ ਡਾਕਟਰ ਕੋਲੇ ਲੈ ਕੇ ਜਾਣ ਵਾਲਾ ਕੋਈ ਨਹੀਂ, ਪਰ ਰਾਜਵੀਰ ਕੋਲ ਦਫ਼ਤਰ ਦਾ ਬਹੁਤ ਜ਼ਿਆਦਾ ਕੰਮ ਹੈ, ਇਸ ਲਈ ਉਹ ਵੀ ਨਹੀਂ ਜਾ ਸਕਦੇ। ਮਨਦੀਪ ਦੀ ਕਿਰਾਏਦਾਰ ਦੀਪ ਨੇ ਆਪਣੇ ਘਰ ਵਾਲੇ ਨੂੰ ਦੱਸਿਆ ਕਿ ਭਾਬੀ ਜੀ ਦੇ ਪਾਪਾ ਦੀ ਤਬੀਅਤ ਬਹੁਤ ਖਰਾਬ ਹੈ, ਪਰ ਰਾਜਵੀਰ ਕੋਲ ਅੰਕਲ ਜੀ ਨੂੰ ਡਾਕਟਰ ਕੋਲ ਲੈ ਕੇ ਜਾਣ ਦਾ ਸਮਾਂ ਨਹੀਂ ਹੈ। ਤਾਂ ਦੀਪ ਦਾ ਪਤੀ ਕਹਿਣ ਲੱਗਿਆ ਕਿ ਜੇਕਰ ਰਾਜਵੀਰ ਕੋਲ ਟਾਈਮ ਨਹੀਂ ਤਾਂ ਤੂੰ ਭਾਬੀ ਜੀ ਦੇ ਨਾਲ ਚਲੀ ਜਾ, ਮੈਂ ਤੁਹਾਨੂੰ ਛੱਡ ਆਉਂਦਾ ਹਾਂ। ਮਨਦੀਪ ਕਹਿਣ ਲੱਗੀ ਕਿ ਮੈਂ ਤੁਹਾਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ। ਦੀਪ ਦਾ ਪਤੀ ਕਹਿਣ ਲੱਗਿਆ ਕਿ ਇਸ ਵਿੱਚ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਹੈ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਹੀ ਰਹਿੰਦੇ ਹਾਂ। ਜੇਕਰ ਅਸੀਂ ਇੱਕ ਦੂਜੇ ਦੇ ਕੰਮ ਨਹੀਂ ਆਵਾਂਗੇ ਤਾਂ ਹੋਰ ਕੌਣ ਆਵੇਗਾ?
ਦੀਪ ਦੇ ਪਤੀ ਨੇ ਮਨਦੀਪ ਅਤੇ ਦੀਪ ਨੂੰ ਗੱਡੀ ਵਿੱਚ ਬਿਠਾਇਆ ਤੇ ਪਿੰਡ ਵੱਲ ਚੱਲ ਪਏ। ਪਿੰਡ ਜਾ ਕੇ ਉਹ ਸਾਰੇ ਮਨਦੀਪ ਦੇ ਪਾਪਾ ਨੂੰ ਡਾਕਟਰ ਕੋਲ ਲੈ ਗਏ। ਡਾਕਟਰ ਨੇ ਉਹਨਾਂ ਦੇ ਟੈਸਟ ਕੀਤੇ ਅਤੇ ਦਵਾਈ ਦੇ ਦਿੱਤੀ। ਮਨਦੀਪ ਕੁਝ ਦਿਨਾਂ ਲਈ ਆਪਣੇ ਪਾਪਾ ਕੋਲ ਪਿੰਡ ਹੀ ਰੁਕ ਗਈ। ਦੀਪ ਤੇ ਉਸਦਾ ਪਤੀ ਵਾਪਸ ਆ ਗਏ। ਉਹਨਾਂ ਨੇ ਮਨਦੀਪ ਨੂੰ ਕਿਹਾ ਕਿ ਜੇਕਰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਸਾਨੂੰ ਫੋਨ ਕਰ ਦੇਣਾ। ਕੁਝ ਦਿਨਾਂ ਬਾਅਦ ਮਨਦੀਪ ਵਾਪਸ ਆਈ ਤਾਂ ਰਾਜਵੀਰ ਪੁੱਛਣ ਲੱਗਿਆ, ਹੁਣ ਪਾਪਾ ਦੀ ਸਿਹਤ ਕਿਵੇਂ ਹੈ? ਮਨਜੀਤ ਨੇ ਕਿਹਾ, ਹੁਣ ਠੀਕ ਹਨ। BP ਜ਼ਿਆਦਾ ਵਧ ਗਿਆ ਸੀ, ਇਸ ਲਈ ਉਹਨਾਂ ਦੀ ਸਿਹਤ ਵਿਗੜ ਗਈ। ਮਨਦੀਪ ਨੇ ਰਾਜਵੀਰ ਨੂੰ ਦੱਸਿਆ ਕਿ ਪਾਪਾ ਦਾ ਜੋ ਕੋਰਟ ਵਿੱਚ ਜ਼ਮੀਨ ਦਾ ਕੇਸ ਚੱਲ ਰਿਹਾ ਸੀ, ਉਹ ਕੇਸ ਪਾਪਾ ਜਿੱਤ ਗਏ। ਤੁਹਾਨੂੰ ਪਤਾ ਹੈ ਰਾਜਵੀਰ, ਉਸ ਜ਼ਮੀਨ ਦੀ ਕੀਮਤ 6 ਕਰੋੜ ਰੁਪਏ ਹੋ ਗਈ ਹੈ। ਇਹ ਸੁਣ ਕੇ ਰਾਜਵੀਰ ਦੇ ਚਿਹਰੇ 'ਤੇ ਇੱਕਦਮ ਖੁਸ਼ੀ ਆ ਗਈ। ਉਸਨੂੰ ਲੱਗਿਆ ਜਿਵੇਂ ਉਸਦੀ ਤਾਂ ਲਾਟਰੀ ਲੱਗ ਗਈ ਹੋਵੇ। ਵਾਹ ਮਨਦੀਪ, ਇਹ ਤੂੰ ਬੜੀ ਵਧੀਆ ਖ਼ਬਰ ਸੁਣਾਈ ਹੈ। ਪਾਪਾ ਨੇ ਦੱਸਿਆ ਕੁਝ ਕਿ ਉਹ ਇਸ ਪੈਸੇ ਦਾ ਕੀ ਕਰਨਗੇ? ਰਾਜਵੀਰ ਜਦੋਂ ਸਰੀਰ ਹੀ ਸਾਥ ਨਾ ਦੇਵੇ ਤਾਂ ਫਿਰ ਪੈਸਾ ਕਿਸ ਕੰਮ ਦਾ? ਰਾਜਵੀਰ ਦੇ ਮਨ ਵਿੱਚ ਉਥਲ-ਪੁਥਲ ਮੱਚ ਗਈ। ਉਸਨੇ ਸੋਚਿਆ ਕਿ ਮਨਦੀਪ ਆਪਣੇ ਪਿਓ ਦੀ ਇਕਲੌਤੀ ਧੀ ਹੈ। ਰਾਜਵੀਰ ਨੂੰ ਲੱਗਣ ਲੱਗਿਆ ਕਿ ਕਿਤੇ ਮਨਦੀਪ ਦੇ ਪਾਪਾ ਇਹ ਜ਼ਮੀਨ ਆਪਣੇ ਭਰਾ ਦੇ ਮੁੰਡਿਆਂ ਨੂੰ ਨਾ ਦੇ ਦੇਣ। ਰਾਜਵੀਰ ਨੂੰ ਖ਼ਿਆਲਾਂ ਵਿੱਚ ਡੁੱਬਿਆ ਹੋਇਆ ਵੇਖ ਕੇ ਮਨਦੀਪ ਨੇ ਪੁੱਛਿਆ, ਰਾਜਵੀਰ, ਕੀ ਸੋਚ ਰਹੇ ਹੋ? ਤਾਂ ਰਾਜਵੀਰ ਕਹਿਣ ਲੱਗਿਆ ਕਿ ਮੈਨੂੰ ਲੱਗਦਾ ਹੈ ਪਾਪਾ ਨੂੰ ਆਪਣੇ ਕੋਲ ਲੈ ਆਉਣਾ ਚਾਹੀਦਾ ਹੈ। ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ। ਜੇਕਰ ਪਾਪਾ ਸਾਡੇ ਕੋਲ ਆ ਜਾਣਗੇ ਤਾਂ ਅਸੀਂ ਉਹਨਾਂ ਦਾ ਖ਼ਿਆਲ ਰੱਖਾਂਗੇ। ਮਨਦੀਪ ਕਹਿਣ ਲੱਗੀ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਪਰ ਤੁਸੀਂ ਤਾਂ ਕਿਹਾ ਕਿ ਦਫ਼ਤਰ ਵਿੱਚ ਬਹੁਤ ਜ਼ਿਆਦਾ ਕੰਮ ਹੈ। ਰਾਜਵੀਰ ਕਹਿਣ ਲੱਗਿਆ ਕਿ ਮਨਦੀਪ, ਮੈਨੂੰ ਨਹੀਂ ਪਤਾ ਸੀ ਕਿ ਪਾਪਾ ਦੀ ਸਿਹਤ ਇੰਨੀ ਜ਼ਿਆਦਾ ਖ਼ਰਾਬ ਹੈ। ਮਨਦੀਪ ਕਹਿਣ ਲੱਗੀ, ਤੁਸੀਂ ਤਾਂ ਕਹਿੰਦੇ ਸੀ ਇੱਥੋਂ ਦਾ ਮਾਹੌਲ ਠੀਕ ਨਹੀਂ ਅਤੇ ਪਾਪਾ ਦਾ ਇੱਥੇ ਜੀਅ ਨਹੀਂ ਲੱਗਣਾ। ਇੱਕ ਦੋ ਦਿਨ ਤੱਕ ਨੂੰ ਤਾਇਆ ਜੀ ਦਾ ਪਰਿਵਾਰ ਵਾਪਿਸ ਆਉਣ ਵਾਲਾ ਹੈ, ਉਹ ਪਾਪਾ ਦਾ ਖ਼ਿਆਲ ਰੱਖ ਲੈਣਗੇ। ਨਹੀਂ ਮਨਦੀਪ, ਮੈਂ ਤਾਂ ਕਹਿੰਦਾ ਹਾਂ ਕਿ ਪਾਪਾ ਨੂੰ ਇੱਥੇ ਹੀ ਲੈ ਆਈਏ। ਤੇ ਪਾਪਾ ਨੂੰ ਫੋਨ ਕਰਕੇ ਦੱਸ ਦੇ ਅਸੀਂ ਐਤਵਾਰ ਨੂੰ ਉਹਨਾਂ ਨੂੰ ਲੈਣ ਲਈ ਆ ਰਹੇ ਹਾਂ। ਅਗਲੇ ਦਿਨ ਸਵੇਰੇ ਜਦੋਂ ਮਨਦੀਪ ਉੱਠੀ ਤਾਂ ਰਾਜਵੀਰ ਮਨਦੀਪ ਦੇ ਉੱਠਣ ਤੋਂ ਪਹਿਲਾਂ ਹੀ ਤਿਆਰ ਹੋ ਚੁੱਕਿਆ ਸੀ। ਮਨਦੀਪ ਨੇ ਪੁੱਛਿਆ ਕਿ ਰਾਜਵੀਰ, ਅੱਜ ਦਫ਼ਤਰ ਜਲਦੀ ਜਾਣਾ ਹੈ? ਤੁਸੀਂ ਇੰਨੀ ਜਲਦੀ-ਜਲਦੀ ਕਿਉਂ ਤਿਆਰ ਹੋ ਗਏ? ਨਹੀਂ ਮਨਦੀਪ, ਮੈਂ ਅੱਜ ਦਫ਼ਤਰ ਤੋਂ ਛੁੱਟੀ ਲਈ ਹੈ। ਛੁੱਟੀ? ਮਨਦੀਪ ਨੇ ਹੈਰਾਨ ਹੋ ਕੇ ਪੁੱਛਿਆ, ਕਿਉਂ, ਕੋਈ ਖ਼ਾਸ ਗੱਲ ਹੈ? ਹਾਂ ਮਨਦੀਪ, ਆਪਾਂ ਅੱਜ ਹੀ ਪਾਪਾ ਨੂੰ ਲੈਣ ਲਈ ਪਿੰਡ ਜਾ ਰਹੇ ਹਾਂ। ਪਰ ਰਾਜਵੀਰ, ਤੁਸੀਂ ਤਾਂ ਕਹਿੰਦੇ ਸੀ ਕਿ ਐਤਵਾਰ ਵਾਲੇ ਦਿਨ ਚੱਲਾਂਗੇ, ਤਾਂ ਅਚਾਨਕ ਕੀ ਹੋਇਆ? ਰਾਜਵੀਰ ਕਹਿਣ ਲੱਗਿਆ, ਉਹਨਾਂ ਦੀ ਸਿਹਤ ਦਾ ਸਵਾਲ ਹੈ, ਇਸ ਮਾਮਲੇ ਵਿੱਚ ਮੈਂ ਕਿਸੇ ਤਰ੍ਹਾਂ ਦੀ ਲਾਪਰਵਾਹੀ ਨਹੀਂ ਕਰ ਸਕਦਾ। 3 ਦਿਨਾਂ ਬਾਅਦ ਤਾਇਆ ਜੀ ਦਾ ਪਰਿਵਾਰ ਆ ਰਿਹਾ ਹੈ, ਕੀ ਪਤਾ ਜੇਕਰ ਉਹਨਾਂ ਨੇ ਬਹਿਲਾ ਫੁਸਲਾ ਕੇ ਜ਼ਮੀਨ ਆਪਣੇ ਕਬਜ਼ੇ ਵਿੱਚ ਲੈ ਲਈ ਤਾਂ ਫਿਰ ਆਪਾਂ ਕੀ ਕਰਾਂਗੇ? ਮਨਦੀਪ, ਤੂੰ ਪਾਪਾ ਨੂੰ ਹੁਣੇ ਹੀ ਫੋਨ ਕਰ ਕਿ ਅਸੀਂ ਤੁਹਾਨੂੰ ਲੈਣ ਲਈ ਆ ਰਹੇ ਹਾਂ ਜੀ। ਜਦੋਂ ਮਨਦੀਪ ਨੇ ਫੋਨ ਕੀਤਾ ਤਾਂ ਉਸਦੇ ਪਾਪਾ ਨੇ ਕਿਹਾ ਕਿ ਹੁਣ ਮੇਰੀ ਸਿਹਤ ਠੀਕ ਹੈ, ਮੈਂ ਇੱਥੇ ਹੀ ਰਹਾਂਗਾ। ਮਨਦੀਪ ਕਹਿਣ ਲੱਗੀ ਕਿ ਪਾਪਾ, ਜੇਕਰ ਤੁਸੀਂ ਸਾਡੇ ਨਾਲ ਰਹੋਗੇ ਤਾਂ ਅਸੀਂ ਤੁਹਾਡੀ ਵਧੀਆ ਸੇਵਾ ਸੰਭਾਲ ਕਰ ਸਕਾਂਗੇ। ਰਾਜਵੀਰ ਨੇ ਮਨਦੀਪ ਦੇ ਹੱਥ ਵਿੱਚੋਂ ਫੋਨ ਫੜਿਆ ਤੇ ਕਹਿਣ ਲੱਗਿਆ, ਪਾਪਾ ਜੀ, ਸਾਡੇ ਲਈ ਤੁਹਾਡੀ ਸਿਹਤ ਸਭ ਤੋਂ ਜ਼ਰੂਰੀ ਹੈ, ਅਸੀਂ ਅੱਜ ਹੀ ਤੁਹਾਨੂੰ ਲੈਣ ਲਈ ਆ ਰਹੇ ਹਾਂ। ਮਨਦੀਪ ਦੇ ਪਾਪਾ ਕਹਿਣ ਲੱਗੇ ਕਿ ਬੇਟਾ, ਤੁਸੀਂ ਮੇਰਾ ਕਿੰਨਾ ਖਿਆਲ ਰੱਖਦੇ ਹੋ, ਪਰ ਮੈਨੂੰ ਪਿੰਡ ਵਿੱਚ ਰਹਿ ਕੇ ਜ਼ਿਆਦਾ ਸਕੂਨ ਮਿਲਦਾ ਹੈ। ਪਰ ਪਾਪਾ, ਤੁਸੀਂ ਨਹੀਂ ਜਾਣਦੇ, ਇੱਥੇ ਮਨਦੀਪ ਨੂੰ ਤੇ ਮੈਨੂੰ ਤੁਹਾਡੀ ਬਹੁਤ ਚਿੰਤਾ ਰਹਿੰਦੀ ਹੈ। ਜੇਕਰ ਤੁਸੀਂ ਸਾਡੇ ਕੋਲ ਹੋਵੋਗੇ ਤਾਂ ਸਾਡੀ ਚਿੰਤਾ ਵੀ ਖਤਮ ਹੋ ਜਾਵੇਗੀ। ਮਨਦੀਪ ਦੇ ਪਾਪਾ ਨੇ ਰਾਜਵੀਰ ਨੂੰ ਆਉਣ ਲਈ ਹਾਂ ਕਰ ਦਿੱਤੀ। ਮਨਦੀਪ ਦੇ ਪਾਪਾ ਦੇ ਆਉਣ ਤੋਂ ਬਾਅਦ ਘਰ ਵਿੱਚ ਖੁਸ਼ੀ ਦਾ ਮਾਹੌਲ ਹੋ ਗਿਆ। ਮਨਦੀਪ ਸਾਰਾ ਦਿਨ ਆਪਣੇ ਪਾਪਾ ਦਾ ਖਿਆਲ ਰੱਖਦੀ ਅਤੇ ਰਾਜਵੀਰ ਦਫ਼ਤਰੋਂ ਆਉਣ ਤੋਂ ਬਾਅਦ ਉਹਨਾਂ ਕੋਲ ਬੈਠ ਗੱਲਾਂ ਕਰਦਾ। ਕਈ ਦਿਨ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਇੱਕ ਦਿਨ ਰਾਜਵੀਰ ਮੁੱਦੇ ਦੀ ਗੱਲ 'ਤੇ ਆਇਆ, ਕਹਿਣ ਲੱਗਿਆ, ਪਾਪਾ, ਸਾਡਾ ਘਰ ਥੋੜ੍ਹਾ ਪੁਰਾਣਾ ਲੱਗਦਾ ਹੈ। ਬੱਚੇ ਆਪਣੇ ਦੋਸਤਾਂ ਨੂੰ ਘਰ ਲੈ ਕੇ ਆਉਣ ਵਿੱਚ ਸ਼ਰਮ ਮਹਿਸੂਸ ਕਰਦੇ ਹਨ। ਜੇਕਰ ਕਿਸੇ ਵਧੀਆ ਸੁਸਾਇਟੀ ਵਿੱਚ ਮਕਾਨ ਲੈਣ ਦੀ ਸੋਚਦੇ ਹਾਂ ਤਾਂ ਬਹੁਤ ਪੈਸਾ ਚਾਹੀਦਾ ਹੈ। ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਇਹ ਸਭ ਕਿਵੇਂ ਹੋਵੇਗਾ। ਮਨਦੀਪ ਦੇ ਪਾਪਾ ਕਹਿਣ ਲੱਗੇ, ਬੇਟਾ, ਜੇਕਰ ਇਸ ਵਿੱਚ ਮੇਰੀ ਕੋਈ ਮਦਦ ਚਾਹੀਦੀ ਹੈ ਤਾਂ ਜ਼ਰੂਰ ਦੱਸਣਾ। ਪਰ ਪਾਪਾ ਜੀ, ਇਹ ਤਾਂ ਕਰੋੜਾਂ ਰੁਪਇਆਂ ਦੀਆਂ ਗੱਲਾਂ ਹਨ। ਮਨਦੀਪ ਦੇ ਪਾਪਾ ਨੇ ਕਿਹਾ ਕਿ ਪੁੱਤਰ, ਇਸ ਵਿੱਚ ਪਰੇਸ਼ਾਨ ਹੋਣ ਵਾਲੀ ਕੋਈ ਗੱਲ ਨਹੀਂ। ਮੇਰੇ ਕੋਲ ਜੋ ਕੁਝ ਵੀ ਹੈ ਉਹ ਤੁਹਾਡਾ ਹੀ ਤਾਂ ਹੈ। ਪਿੰਡ ਵਿੱਚੋਂ ਜ਼ਮੀਨ ਵੇਚਣ ਤੋਂ ਬਾਅਦ ਮੈਨੂੰ ਜੋ ਵੀ ਪੈਸਾ ਮਿਲੇਗਾ ਉਹ ਬਸ ਤੁਹਾਡੇ ਲਈ ਹੀ ਹੈ। ਠੀਕ ਹੈ ਪਾਪਾ ਜੀ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਹੁਣ ਤੋਂ ਹੀ ਵਧੀਆ ਮਕਾਨ ਲੱਭਣਾ ਸ਼ੁਰੂ ਕਰ ਦਿੰਦਾ ਹਾਂ। ਪਹਿਲਾਂ-ਪਹਿਲਾਂ ਤਾਂ ਰਾਜਵੀਰ ਅਤੇ ਮਨਦੀਪ ਆਪਣੇ ਪਾਪਾ ਦਾ ਬਹੁਤ ਖਿਆਲ ਰੱਖਦੇ ਹਨ, ਪਰ ਹੌਲੀ-ਹੌਲੀ ਉਹਨਾਂ ਦਾ ਧਿਆਨ ਨਵਾਂ ਮਕਾਨ ਲੱਭਣ ਵੱਲ ਹੋ ਗਿਆ। ਇੱਕ ਦਿਨ ਮਨਦੀਪ ਦੇ ਪਾਪਾ ਦੀ ਸਿਹਤ ਫਿਰ ਜ਼ਿਆਦਾ ਖਰਾਬ ਹੋ ਗਈ। ਜਦੋਂ ਮਨਦੀਪ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਦਵਾਈ ਨਹੀਂ ਖਾਧੀ ਟਾਈਮ ਨਾਲ, ਤਾਂ ਉਸਦੇ ਪਾਪਾ ਜੀ ਨੇ ਕਿਹਾ ਕਿ ਮੈਂ ਰਾਜਵੀਰ ਨੂੰ ਦਵਾਈ ਲਿਆਉਣ ਲਈ ਕਿਹਾ ਸੀ। ਸ਼ਾਇਦ ਉਹ ਭੁੱਲ ਗਿਆ ਹੋਵੇਗਾ। ਰਾਜਵੀਰ ਕਹਿਣ ਲੱਗਿਆ, ਪਾਪਾ ਜੀ, ਮੈਨੂੰ ਮਾਫ਼ ਕਰਨਾ, ਮੈਨੂੰ ਆਫ਼ਿਸ ਵਿੱਚ ਬਹੁਤ ਕੰਮ ਸੀ, ਇਸ ਲਈ ਮੈਂ ਦਵਾਈ ਨਹੀਂ ਲਿਆ ਸਕਿਆ। ਠੀਕ ਹੈ ਬੇਟਾ, ਮੈਨੂੰ ਡਾਕਟਰ ਕੋਲ ਲੈ ਚੱਲੋ। ਰਾਜਵੀਰ ਨੇ ਗੱਡੀ ਦੀ ਚਾਬੀ ਚੱਕੀ ਅਤੇ ਮਨਦੀਪ ਨੂੰ ਲੈ ਕੇ ਜਲਦੀ-ਜਲਦੀ ਇਹ ਕਹਿੰਦੇ ਹੋਏ ਚਲਾ ਗਿਆ ਕਿ ਮੈਨੂੰ ਬੈਂਕ ਵਿੱਚ ਕੰਮ ਹੈ, ਤੁਸੀਂ ਚਿੰਤਾ ਨਾ ਕਰੋ, ਅਸੀਂ ਆਉਂਦੇ ਹੋਏ ਤੁਹਾਡੀ ਦਵਾਈ ਲੈ ਆਵਾਂਗੇ।
ਤੁਸੀਂ ਆਰਾਮ ਕਰ ਲਓ, ਅਸੀਂ ਜਲਦੀ ਹੀ ਆ ਜਾਵਾਂਗੇ। ਮਨਦੀਪ ਦੇ ਪਾਪਾ ਦੀ ਤਬੀਅਤ ਜ਼ਿਆਦਾ ਖਰਾਬ ਹੋਈ ਵੇਖ ਕੇ ਦੀਪ ਘਬਰਾ ਗਈ। ਦੀਪ ਨੇ ਆਪਣੇ ਪਤੀ ਨੂੰ ਬੁਲਾਇਆ ਅਤੇ ਉਹ ਮਨਦੀਪ ਦੇ ਪਾਪਾ ਨੂੰ ਡਾਕਟਰ ਕੋਲ ਲੈ ਗਏ। ਮਨਦੀਪ ਤੇ ਰਾਜਵੀਰ ਆਪਣੀ ਹੀ ਦੁਨੀਆ ਵਿੱਚ ਮਸਤ ਰਹਿਣ ਲੱਗੇ। ਜਦੋਂ ਵੀ ਮਨਦੀਪ ਦੇ ਪਾਪਾ ਦਵਾਈ ਲਿਆਉਣ ਨੂੰ ਆਖਦੇ ਤਾਂ ਰਾਜਵੀਰ ਕਹਿ ਦਿੰਦਾ ਕਿ ਮੈਂ ਕੱਲ੍ਹ ਨੂੰ ਲਿਆ ਦੇਵਾਂਗਾ। ਇੱਕ ਦਿਨ ਤਾਂ ਹੱਦ ਹੀ ਹੋ ਗਈ, ਸਵੇਰ ਦੇ 10 ਵੱਜ ਗਏ ਪਰ ਮਨਦੀਪ ਨੇ ਆਪਣੇ ਪਾਪਾ ਨੂੰ ਖਾਣਾ ਹੀ ਨਾ ਦਿੱਤਾ। ਮਨਦੀਪ ਦੇ ਪਾਪਾ ਨੇ ਉਸਨੂੰ ਦੋ ਤਿੰਨ ਵਾਰ ਆਵਾਜ਼ ਵੀ ਮਾਰੀ, ਪਰ ਮਨਦੀਪ ਮੋਬਾਇਲ ਵਿੱਚ ਇੰਨੀ ਵਿਅਸਤ ਸੀ ਕਿ ਉਸਨੇ ਉਹਨਾਂ ਦੀ ਕੋਈ ਗੱਲ ਹੀ ਨਾ ਸੁਣੀ। ਦੀਪ ਉਹਨਾਂ ਦੀ ਆਵਾਜ਼ ਸੁਣ ਕੇ ਉਹਨਾਂ ਦੇ ਕੋਲ ਆਈ ਤੇ ਪੁੱਛਣ ਲੱਗੀ ਕਿ ਕੀ ਗੱਲ ਹੈ ਅੰਕਲ ਜੀ, ਅੱਜ ਭਾਬੀ ਜੀ ਨੇ ਖਾਣਾ ਨਹੀਂ ਬਣਾਇਆ? ਪਤਾ ਨਹੀਂ ਬੇਟਾ, ਸ਼ਾਇਦ ਅੱਜ ਮਨਦੀਪ ਬਹੁਤ ਬਿਜ਼ੀ ਹੈ। ਦੀਪ ਨੇ ਆਪਣੀ ਰਸੋਈ ਵਿੱਚੋਂ ਖਾਣਾ ਲਿਆਂਦਾ ਅਤੇ ਅੰਕਲ ਜੀ ਨੂੰ ਖਾਣਾ ਖਵਾ ਦਿੱਤਾ। ਫਿਰ ਉਹਨਾਂ ਨੂੰ ਦਵਾਈ ਵੀ ਦੇ ਦਿੱਤੀ। ਅੰਕਲ ਜੀ ਨੇ ਬਹੁਤ ਦੁਆਵਾਂ ਦਿੱਤੀਆਂ ਤੇ ਕਿਹਾ, ਧੀਏ, ਤੂੰ ਹਮੇਸ਼ਾ ਮੇਰੀ ਮਦਦ ਕਰਦੀ ਐਂ, ਪਰਮਾਤਮਾ ਤੈਨੂੰ ਖੁਸ਼ ਰੱਖੇ। ਹੁਣ ਮਨਦੀਪ ਦੇ ਪਾਪਾ ਦਵਾਈ ਲਿਆਉਣ ਲਈ ਦੀਪ ਦੇ ਪਤੀ ਨੂੰ ਕਹਿ ਦਿੰਦੇ ਤਾਂ ਉਹ ਲੈ ਆਉਂਦਾ। ਮਨਦੀਪ ਅਤੇ ਰਾਜਵੀਰ ਨੇ ਵਧੀਆ ਆਲੀਸ਼ਾਨ ਘਰ ਖਰੀਦ ਲਿਆ। ਰਾਜਵੀਰ ਅਤੇ ਮਨਦੀਪ ਨੇ ਆਪਣੇ ਪਾਪਾ ਨੂੰ ਜਲਦੀ ਹੀ ਜ਼ਮੀਨ ਦੀ ਰਜਿਸਟਰੀ ਕਰਵਾਉਣ ਲਈ ਕਿਹਾ। ਮਨਦੀਪ ਦੇ ਪਾਪਾ ਨੇ ਕਿਹਾ ਕਿ ਅੱਜ ਮੇਰੀ ਤਬੀਅਤ ਠੀਕ ਨਹੀਂ ਹੈ, ਪਹਿਲਾਂ ਡਾਕਟਰ ਕੋਲ ਚੱਲਦੇ ਹਾਂ। ਰਾਜਵੀਰ ਕਹਿਣ ਲੱਗਿਆ ਕਿ ਡਾਕਟਰ ਕੋਲ ਕੱਲ੍ਹ ਚਲੇ ਜਾਵਾਂਗੇ, ਅੱਜ ਤਾਂ ਜ਼ਮੀਨ ਦੀ ਰਜਿਸਟਰੀ ਦੀ ਤਰੀਕ ਹੈ। ਜੇਕਰ ਤੁਸੀਂ ਜ਼ਮੀਨ ਦੀ ਰਜਿਸਟਰੀ ਨਹੀਂ ਕਰਵਾਓਗੇ ਤਾਂ ਅਸੀਂ ਘਰ ਦੀ ਰਜਿਸਟਰੀ ਕਿਵੇਂ ਕਰਵਾ ਸਕਾਂਗੇ? ਮਨਦੀਪ ਤੇ ਰਾਜਵੀਰ ਕਹਿਣ ਲੱਗੇ ਕਿ ਗੱਡੀ ਵਿੱਚ ਬੈਠ ਕੇ ਹੀ ਤਾਂ ਜਾਣਾ ਹੈ, ਰਜਿਸਟਰੀ ਕਰਵਾਉਣ ਤੋਂ ਬਾਅਦ ਤੁਹਾਨੂੰ ਡਾਕਟਰ ਕੋਲ ਲੈ ਜਾਵਾਂਗੇ। ਮਨਦੀਪ ਦਾ ਪਾਪਾ ਕਹਿਣ ਲੱਗਿਆ ਕਿ ਧੀਏ, ਮੇਰੀ ਤਬੀਅਤ ਸੱਚਮੁੱਚ ਠੀਕ ਨਹੀਂ ਹੈ। ਮਨਦੀਪ ਅਤੇ ਰਾਜਵੀਰ ਨੇ ਉਹਨਾਂ ਦੀ ਕੋਈ ਗੱਲ ਨਾ ਸੁਣੀ ਅਤੇ ਦੋਨੋਂ ਘਰ ਦੀ ਰਜਿਸਟਰੀ ਕਰਵਾਉਣ ਲਈ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਮਨਦੀਪ ਦੇ ਪਾਪਾ ਦੀ ਤਬੀਅਤ ਹੋਰ ਵੀ ਜ਼ਿਆਦਾ ਖਰਾਬ ਹੋ ਗਈ। ਉਹਨਾਂ ਨੇ ਮਨਦੀਪ ਨੂੰ ਫੋਨ ਕੀਤਾ, ਪਰ ਮਨਦੀਪ ਨੇ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਅਸੀਂ ਥੋੜ੍ਹੀ ਦੇਰ ਬਾਅਦ ਆ ਰਹੇ ਹਾਂ। ਫਿਰ ਉਹਨਾਂ ਨੇ ਦੀਪ ਦੇ ਘਰ ਵਾਲੇ ਨੂੰ ਫੋਨ ਕੀਤਾ, ਉਹ ਜਲਦੀ ਨਾਲ ਉਹਨਾਂ ਨੂੰ ਹਸਪਤਾਲ ਲੈ ਗਿਆ। ਜਦੋਂ ਰਾਜਵੀਰ ਅਤੇ ਮਨਦੀਪ ਆਪਣੇ ਪਾਪਾ ਜੀ ਨੂੰ ਲੈਣ ਘਰ ਆਏ ਤਾਂ ਉਹ ਉੱਥੇ ਨਹੀਂ ਸਨ। ਇਹ ਵੇਖ ਕੇ ਉਹਨਾਂ ਨੂੰ ਚਿੰਤਾ ਹੋਣ ਲੱਗੀ ਤੇ ਆਪਣੇ ਪਾਪਾ ਨੂੰ ਫੋਨ ਲਗਾਇਆ, ਪਰ ਫੋਨ ਸਵਿੱਚ ਆਫ ਆ ਰਿਹਾ ਸੀ। ਦੀਪ ਦੇ ਪਤੀ ਨੇ ਰਾਜਵੀਰ ਨੂੰ ਫੋਨ ਕਰਕੇ ਪਾਪਾ ਦੀ ਹਾਲਤ ਬਾਰੇ ਦੱਸਿਆ ਤਾਂ ਰਾਜਵੀਰ ਗੁੱਸੇ ਨਾਲ ਕਹਿਣ ਲੱਗਿਆ ਕਿ ਆਖਿਰ ਤੂੰ ਸਾਬਤ ਕੀ ਕਰਨਾ ਚਾਹੁੰਦਾ ਹੈ? ਤੂੰ ਪਾਪਾ ਨੂੰ ਹਸਪਤਾਲ ਲਿਜਾ ਕੇ ਮੈਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ। ਦੀਪ ਦਾ ਪਤੀ ਕਹਿਣ ਲੱਗਿਆ ਕਿ ਅੰਕਲ ਦੀ ਤਬੀਅਤ ਸੱਚਮੁੱਚ ਬਹੁਤ ਖਰਾਬ ਹੋ ਗਈ ਸੀ। ਚੈੱਕਅਪ ਕਰਨ ਤੋਂ ਬਾਅਦ ਡਾਕਟਰ ਨੇ ਜੋ ਦੀਪ ਦੇ ਘਰ ਵਾਲੇ ਨੂੰ ਅੰਕਲ ਦੀ ਤਬੀਅਤ ਬਾਰੇ ਦੱਸਿਆ, ਉਹ ਸੁਣ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਡਾਕਟਰ ਨੇ ਦੱਸਿਆ ਕਿ ਜੇਕਰ ਇਹਨਾਂ ਨੂੰ ਹਸਪਤਾਲ ਲਿਆਉਣ ਵਿੱਚ ਥੋੜ੍ਹੀ ਹੋਰ ਦੇਰ ਹੋ ਜਾਂਦੀ ਤਾਂ ਇਹਨਾਂ ਦਾ ਬਚਣਾ ਮੁਸ਼ਕਲ ਸੀ। ਡਾਕਟਰ ਨੇ ਇੱਕ ਹਫ਼ਤੇ ਲਈ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰ ਲਿਆ। ਇਸ ਦੌਰਾਨ ਦੀਪ ਤੇ ਉਸਦੇ ਪਤੀ ਨੇ ਹੀ ਅੰਕਲ ਦੀ ਦੇਖਭਾਲ ਕੀਤੀ। ਰਾਜਵੀਰ ਅਤੇ ਮਨਦੀਪ ਕੋਲ ਤਾਂ ਆਪਣੇ ਪਾਪਾ ਲਈ ਬਿਲਕੁਲ ਹੀ ਟਾਈਮ ਨਹੀਂ ਸੀ। ਉਹਨਾਂ ਨੂੰ ਰਜਿਸਟਰੀ ਦੀ ਤਰੀਕ ਅੱਗੇ ਕਰਨੀ ਪਈ। ਜਦੋਂ ਮਨਦੀਪ ਦੇ ਪਾਪਾ ਹਸਪਤਾਲ ਤੋਂ ਘਰ ਆਏ ਤਾਂ ਰਾਜਵੀਰ ਨੇ ਕਿਹਾ ਕਿ ਪਾਪਾ ਜੀ, ਪਲੀਜ਼ ਇਸ ਵਾਰ ਹਰ ਹਾਲਤ ਵਿੱਚ ਜ਼ਮੀਨ ਦੀ ਰਜਿਸਟਰੀ ਕਰਵਾ ਦੇਣਾ। ਕੁਝ ਦਿਨਾਂ ਬਾਅਦ ਰਜਿਸਟਰੀ ਦੀ ਤਰੀਕ ਵੀ ਆ ਗਈ। ਜੋ ਪੈਸੇ ਜ਼ਮੀਨ ਦੇ ਮਨਦੀਪ ਦੇ ਪਾਪਾ ਨੂੰ ਮਿਲੇ, ਉਹਨਾਂ ਨੇ ਉਸ ਵਿੱਚੋਂ 3 ਕਰੋੜ ਰੁਪਏ ਰਾਜਵੀਰ ਅਤੇ ਮਨਦੀਪ ਨੂੰ ਦੇ ਦਿੱਤੇ ਅਤੇ ਕਹਿਣ ਲੱਗੇ ਕਿ ਬਾਕੀ ਬਚੇ 2 ਕਰੋੜ ਮੇਰੇ ਕੋਲ ਹੀ ਰਹਿਣਗੇ। ਰਾਜਵੀਰ ਕਹਿਣ ਲੱਗਿਆ ਕਿ ਇਸ ਨਾਲ ਤਾਂ ਸਿਰਫ ਘਰ ਖਰੀਦਿਆ ਜਾਵੇਗਾ ਅਤੇ ਉਸਦੀ ਸਜਾਵਟ ਦਾ ਸਮਾਨ ਤਾਂ ਹਾਲੇ ਬਾਕੀ ਹੈ। ਤਾਂ ਪਾਪਾ ਕਹਿਣ ਲੱਗੇ ਕਿ ਇਹ ਮੇਰੀ ਮਿਹਨਤ ਦੇ ਪੈਸੇ ਹਨ, ਇਹਨਾਂ ਦਾ ਜੋ ਕੁਝ ਕਰਨਾ ਹੈ ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਪਾਪਾ ਨੇ ਦੀਪ ਤੇ ਉਸਦੇ ਪਤੀ ਨੂੰ ਕੋਲ ਬੁਲਾਇਆ ਤੇ ਕਿਹਾ ਕਿ ਮੈਂ ਪਿੰਡ ਵਿੱਚੋਂ ਜ਼ਮੀਨ ਵੇਚੀ ਹੈ, ਜਿਸ ਦੇ 3 ਕਰੋੜ ਮੈਂ ਰਾਜਵੀਰ ਅਤੇ ਮਨਦੀਪ ਨੂੰ ਦੇ ਦਿੱਤੇ ਹਨ। ਬਾਕੀ ਬਚੇ 2 ਕਰੋੜ ਮੈਂ ਤੁਹਾਨੂੰ ਦੇਣਾ ਚਾਹੁੰਦਾ ਹਾਂ। ਇਹ ਮੇਰਾ ਆਖਰੀ ਫੈਸਲਾ ਹੈ। ਰਾਜਵੀਰ ਪਾਪਾ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ ਅਤੇ ਕਹਿਣ ਲੱਗਿਆ ਕਿ ਇਹ ਪੈਸੇ ਤਾਂ ਸਾਡੇ ਭਵਿੱਖ ਲਈ ਹਨ। ਮਨਦੀਪ ਦੇ ਪਾਪਾ ਰਾਜਵੀਰ ਦੀ ਗੱਲ ਨੂੰ ਵਿੱਚੋਂ ਟੋਕਦੇ ਹੋਏ ਕਹਿਣ ਲੱਗੇ ਕਿ ਮੈਂ ਤੁਹਾਡੀਆਂ ਜ਼ਰੂਰਤਾਂ ਅਤੇ ਨੀਅਤ ਨੂੰ ਚੰਗੀ ਤਰ੍ਹਾਂ ਸਮਝ ਚੁੱਕਿਆ ਹਾਂ। ਹੁਣ ਮੈਨੂੰ ਲੱਗਦਾ ਹੈ ਕਿ ਮੈਨੂੰ ਆਪਣੇ ਘਰ ਚਲੇ ਜਾਣਾ ਚਾਹੀਦਾ ਹੈ। ਪਰ ਪਾਪਾ, ਤੁਸੀਂ ਪਿੰਡ ਵਿੱਚ ਇਕੱਲੇ ਕਿਵੇਂ ਰਹੋਗੇ? ਮਨਦੀਪ ਨੇ ਕਿਹਾ ਤਾਂ ਉਸਦੇ ਪਾਪਾ ਨੇ ਕਿਹਾ ਕਿ ਮੈਂ ਪਿੰਡ ਨਹੀਂ ਜਾ ਰਿਹਾ। ਮੈਂ ਦੀਪ ਤੇ ਉਸਦੇ ਪਤੀ ਦੇ ਨਾਲ ਰਹਾਂਗਾ, ਕਿਉਂਕਿ ਉਹਨਾਂ ਨੇ ਮੇਰਾ ਬਹੁਤ ਖਿਆਲ ਰੱਖਿਆ ਹੈ। ਅੰਕਲ ਦੀਆਂ ਗੱਲਾਂ ਸੁਣ ਕੇ ਦੀਪ ਤੇ ਉਸਦੇ ਪਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅੰਕਲ ਕਹਿਣ ਲੱਗੇ ਕਿ ਪੁੱਤਰ, ਜੋ ਕੁਝ ਵੀ ਤੁਸੀਂ ਮੇਰੇ ਲਈ ਕੀਤਾ ਹੈ, ਮੈਂ ਉਸ ਦਾ ਅਹਿਸਾਨ ਤਾਂ ਮੈਂ ਨਹੀਂ ਚੁਕਾ ਸਕਦਾ। ਪਰ ਮੇਰੇ ਬਾਕੀ ਬਚੇ ਪੈਸਿਆਂ ਉੱਪਰ ਸਿਰਫ ਤੁਹਾਡਾ ਹੱਕ ਹੋਵੇਗਾ। ਹੁਣ ਤੁਸੀਂ ਕਿਸੇ ਕਿਰਾਏ ਦੇ ਮਕਾਨ ਵਿੱਚ ਨਹੀਂ ਰਹੋਗੇ, ਤੁਸੀਂ ਆਪਣੇ ਖੁਦ ਦੇ ਘਰ ਵਿੱਚ ਰਹੋਗੇ। ਮੇਰੇ ਮਰਨ ਤੋਂ ਬਾਅਦ ਮੇਰਾ ਪਿੰਡ ਵਾਲਾ ਘਰ ਵੀ ਮੈਂ ਤੁਹਾਡੇ ਨਾਮ ਕਰਦਾ ਹਾਂ। ਦੀਪ ਅਤੇ ਉਸਦਾ ਪਤੀ ਕਹਿਣ ਲੱਗੇ ਕਿ ਤੁਸੀਂ ਸਾਡੇ ਨਾਲ ਰਹਿਣਾ ਚਾਹੁੰਦੇ ਹੋ, ਇਹ ਤਾਂ ਠੀਕ ਹੈ, ਪਰ ਇਸ ਰਿਸ਼ਤੇ ਵਿੱਚ ਪੈਸਿਆਂ ਨੂੰ ਨਾ ਲਿਆਓ। ਉਹਨਾਂ ਨੇ ਮਨਦੀਪ ਅਤੇ ਰਾਜਵੀਰ ਨੂੰ ਕਿਹਾ ਕਿ ਰਿਸ਼ਤੇ ਪੈਸੇ ਨਾਲ ਨਹੀਂ ਖਰੀਦੇ ਜਾਂਦੇ। ਦੀਪ ਅਤੇ ਉਸਦੇ ਪਤੀ ਨੇ ਮੈਨੂੰ ਸਹਾਰਾ ਦਿੱਤਾ ਅਤੇ ਮੇਰੀ ਦੇਖਭਾਲ ਕੀਤੀ। ਮਨਦੀਪ ਅਤੇ ਰਾਜਵੀਰ ਹੁਣ ਆਪਣੇ ਕੀਤੇ ਤੇ ਪਛਤਾ ਰਹੇ ਸੀ।
ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।